Barnala ਦੇ ਕਸਬਾ dhanaula ਦੇ ਵਿੱਚ ਬੀਤੇ ਹਫ਼ਤੇ ਪ੍ਰਾਚੀਨ barne wala mandir ਵਿਖੇ ਅੱਗ ਲੱਗ ਜਾਣ ਦੇ ਕਾਰਨ 16 ਲੋਕ ਲੰਗਰ ਹਾਲ ਦੇ ਵਿੱਚ ਜ਼ਖਮੀ ਹੋ ਗਏ ਸੀ, ਜਿਨ੍ਹਾਂ ਦੇ ਵਿੱਚੋਂ 6 ਦੀ ਹਾਲਤ ਗੰਭੀਰ ਵੇਖਦੇ ਹੋਏ ਫਰੀਦਕੋਟ ਦੇ ਹਸਪਤਾਲ ਦੇ ਵਿੱਚ ਰੈਫਰ ਕੀਤਾ ਗਿਆ ਸੀ ਤੇ ਫਰੀਦਕੋਟ ਹਸਪਤਾਲ ਤੋਂ ਇੱਕ ਮਰੀਜ਼ ਨੂੰ ਛੁੱਟੀ ਦੇ ਦਿੱਤੀ ਗਈ ਸੀ, ਲੇਕਿਨ ਬਾਕੀ ਬਚਦੇ 5 ਮਰੀਜ਼ਾਂ ਦੇ ਵਿੱਚੋਂ ਇੱਕ ਮਰੀਜ਼ ਦੀ ਹਸਪਤਾਲ ਦੇ ਵਿੱਚ ਮੌਤ ਹੋ ਗਈ ਸੀ ਤੇ ਇਸ ਤੋਂ ਬਾਅਦ ਹੁਣ ਇੱਕ ਹੋਰ ਮਰੀਜ਼ ਬਲਵਿੰਦਰ ਸਿੰਘ ਆਲੂ ਦੀ ਮੌਤ ਹੋਈ ਦੱਸੀ ਜਾ ਰਹੀ ਹੈ ਤੇ ਮ੍ਰਿਤਕ ਬਲਵਿੰਦਰ ਸਿੰਘ ਆਲੂ barnala ਦੇ ਰਹਿਣ ਵਾਲੇ ਸੀ ਤੇ ਬੇਹੱਦ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਸੀ ਤੇ ਆਪਣੇ ਮਾਤਾ-ਪਿਤਾ ਦੇ ਇਕਲੌਤੇ ਕਮਾਊ ਪੁੱਤ ਸੀ। ਇਸ ਘਟਨਾ ਨੂੰ ਲੈ ਕੇ ਮ੍ਰਿਤਕ ਦੇ ਘਰ ਹਲਵਾਈ ਯੂਨੀਅਨ ਤੇ ਕੇਟਰਸ ਯੂਨੀਅਨ ਦੇ ਲੋਕ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਦੇ ਲਈ ਪਹੁੰਚ ਰਹੇ ਨੇ ਤੇ ਗੱਲਬਾਤ ਕਰਦੇ ਹੋਏ ਉਹਨਾਂ ਦੱਸਿਆ ਹੈ ਕਿ ਮ੍ਰਿਤਕ ਦੇ ਘਰ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਹੈ ਤੇ ਘਰ ਦੇ ਵਿੱਚ 18 ਸਾਲ ਦੀ ਇੱਕ ਬੇਟੀ ਵੀ ਹੈ ਜਿਸ ਦਾ ਵਿਆਹ ਕਰਨਾ ਹੈ ਤੇ ਉਹਨਾਂ ਸਰਕਾਰ ਅੱਗੇ ਅਪੀਲ ਕੀਤੀ ਹੈ ਕਿ ਮ੍ਰਿਤਕ ਦੇ ਪਰਿਵਾਰ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਉਹਨਾਂ ਦੀ ਰਹਿੰਦੀ ਜ਼ਿੰਦਗੀ ਸੌਖੀ ਨਿਕਲ ਸਕੇ।
ਇਹਨਾਂ ਦੇ ਹਾਲਾਤ ਬਹੁਤ ਹੀ ਗਰੀਬ ਰੇਖਾ ਤੇ ਆ ਜੀ। ਜਿਹੜਾ ਇਹਦਾ ਪਰਿਵਾਰ ਆ, ਬਹੁਤ ਗਰੀਬ ਰੇਖਾ ਤੇ ਆ। ਇਹਦਾ ਡੈਡੀ ਵਿਚਾਰਾ ਮੰਜੇ ਤੇ ਪਿਆ, ਮਾਂ ਪਿਓ ਮੰਜੇ ਤੇ ਪਏ ਨੇ। ਇਹੀ ਗਰੀਬ ਦਾ ਸਹਾਰਾ ਸੀ ਜਿਹੜਾ ਉਹਦਾ ਆਪਦਾ ਘਰ ਚਲਾ ਰਿਹਾ ਸੀ। 18 ਸਾਲ ਦੀ ਇਹਦੀ ਬੇਟੀ ਆਈ ਜਿਹੜੀ ਵਿਆਹਣ ਵਾਲੀ ਆ। ਸਰਕਾਰ ਵੱਲੋਂ ਸਾਨੂੰ ਕੋਈ ਮਦਦ ਨਹੀਂ ਹੋ ਰਹੀ, ਕੋਈ ਸਾਡਾ ਪਤਾ ਸਤਾ ਨਹੀਂ ਲਿਆ ਜਾ ਰਿਹਾ ਜੀ। ਪਹਿਲਾਂ ਸਾਡੇ ਵੱਡੇ ਭਰਾ ਰਾਮ ਜਤਨ ਜੀ ਦੀ ਡੈਥ ਹੋ ਚੁੱਕੀ, ਹੁਣ ਬਲਵਿੰਦਰ ਸਿੰਘ ਆਲੂ ਜੀ ਦੀ ਡੈਥ ਹੋ ਗਈ। ਸਾਡਾ ਸਰਕਾਰ ਕੋਈ ਵੀ ਨਹੀਂ ਸਾਡੀ ਸਾਹ ਲੈ ਰਹੀ।
ਕਿ ਜਾਂ ਹਾਲਾਤ
ਇਲਾਜ 'ਚ ਹੀ ਪੂਰੀ ਕਮੀ ਆ ਜੀ। ਉੱਥੇ ਆ ਸਾਨੂੰ ਹੌਸਲਾ ਦੇਈ ਜਾਂਦੇ ਆ। ਸਾਡੇ ਬਲਵਿੰਦਰ ਸਿੰਘ ਦੀ ਆਲੂ ਦੀ ਇੱਕ ਦਿਨ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਸਾਨੂੰ ਡਾਕਟਰ ਕਹਿੰਦੇ ਕਿ ਇਹਦੀ ਹਜੇ ਸਾਹ ਚੱਲ ਰਹੇ ਆ ਜੀ। ਚੋਂ ਉਹਦੀ ਅਸੀਂ ਚੈੱਕ ਕੀਤਾ, ਉਹਦੇ ਮੂੰਹ ਚੋਂ ਝੱਗ ਝੁੱਗ ਨਿਕਲੀ ਹੋਈ ਸੀ। 11 ਵਜੇ ਸਾਨੂੰ ਪਤਾ ਚੱਲਿਆ ਜੀ।
ਜਿਹੜੇ ਧਨੌਲੇ ਹਨੂੰਮਾਨ ਦੇ ਮੰਦਿਰ 'ਚ ਜੀ 5 ਤਰੀਕ ਨੂੰ ਭੱਠੀ ਤੋਂ ਅੱਗ ਲੱਗੀ ਸੀ ਸਾਡੇ ਕਰਮਚਾਰੀਆਂ ਨੂੰ, ਉਹਨਾਂ ਵਿੱਚੋਂ 6 ਰੈਫਰ ਕਰਤੇ ਸੀ ਫਰੀਦਕੋਟ, ਉਹਨਾਂ ਦੇ ਵਿੱਚੋਂ 2 ਦੀ ਡੈਥ ਹੋ ਚੁੱਕੀ ਹੈ ਜੀ। ਕੁਝ ਦਿਨ ਪਹਿਲਾਂ ਸਾਡੇ ਵੱਡੇ ਭਰਾ ਰਾਮ ਜਤਨ ਸਿੰਘ ਜੀ ਦੀ ਡੈਥ ਹੋ ਚੁੱਕੀ ਹੈ ਜੀ। ਅੱਜ ਸਾਡੇ ਛੋਟੇ ਭਰਾ ਬਲਵਿੰਦਰ ਸਿੰਘ ਜੀ, ਆਲੂ ਜੀ ਕਿਹਾ ਜਾਂਦਾ ਜੀ ਜਿਨ੍ਹਾਂ ਨੂੰ, ਅੱਜ ਉਹਨਾਂ ਦੀ ਡੈਥ ਹੋ ਚੁੱਕੀ ਹੈ ਜੀ। ਅੱਜ ਉਹਨਾਂ ਦੀ ਡੈੱਡ ਬੋਡੀ ਸੀ ਫਰੀਦਕੋਟ ਤੋਂ ਰੈਫਰ ਕਰਾ ਕੇ ਜੀ ਬਰਨਾਲੇ ਸਰਕਾਰੀ ਹਸਪਤਾਲ ਦੇ ਵਿੱਚ ਰੱਖ ਦਿੱਤੀ ਗਈ ਹੈ ਜੀ।
ਘਰ ਦੇ ਹਾਲਾਤ ਕਿਵੇਂ?
ਇਹਦੇ ਬਹੁਤ ਮਾੜੇ ਹਾਲਾਤ ਆ। ਇਹੀ ਕਮਾਉਣ ਵਾਲਾ ਸੀ। ਇਹਦੀ ਮਾਤਾ ਉਹ ਵੀ ਮੰਜੇ 'ਚ ਪਈ ਆ ਤੇ ਜਿਹੜਾ ਇਹਦਾ ਡੈਡੀ ਆ ਉਹ ਵੀ ਸੀਰੀਅਸ ਰਹਿੰਦੇ ਆ ਤੇ ਇੱਕ 18 ਸਾਲ ਦੀ ਇਹਨਾਂ ਦੀ ਬੇਟੀ ਆ, ਜਿਹੜੀ 18 ਸਾਲ ਦੀ ਬੇਟੀ ਆ, ਅਸੀਂ ਉਹਦਾ ਵਿਆਹ ਕਰਨਾਗਾ। ਜਿਵੇਂ ਕੋਈ ਮੁਆਵਜ਼ਾ ਮਿਲ ਜੂਗਾ ਪਰ ਸਰਕਾਰ ਕੰਨੀਓ, ਕਿਸੇ ਕੰਨੀਓ, ਤਾਂ ਅਸੀਂ ਉਹਦਾ ਵੀ ਸਾਥ ਦੇਵਾਂਗੇ। ਪਰ ਅਸੀਂ ਇਹ ਯੂਨੀਅਨ ਕੰਨੀਓ, ਜਿਹੜੀ ਸਾਡੇ ਪ੍ਰਧਾਨ ਨੇ, ਮੈਂਬਰ ਨੇ, ਸ਼ਿਪ ਨੇ, ਇਹਦੇ ਹਲਵਾਈ ਯੂਨੀਅਨ ਦੇ, ਵੇਟਰ ਯੂਨੀਅਨ ਦੇ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਅਸੀਂ ਉਰੇ ਸਾਰੇ ਇਕੱਠੇ ਹੋ ਕੇ ਖੜ੍ਹੇ ਹਾਂ ਜੀ।
Jagbani ਟੀਵੀ ਲਈ ਵਿਨੀਤ ਸ਼ਰਮਾ ਦੀ ਰਿਪੋਰਟ।